ਚੇਤਾ ਹੀ ਭੁੱਲ ਗਿਆ ਵਲੌਗ ਬਣਾਉਣ ਦਾ। ਤੇ ਐਂ ਕਰੋ, ਸੌ ਰੁਪਿਆ ਪਹਿਲਾਂ ਦਿਓ, ਹੁਣੇ ਮੈਂ ਜਾ ਕੇ ਡਿਊਟੀ ਲੈ ਕੇ ਆਵਾਂ। ਮੈਂ ਰਹਿਣ ਦੇ, ਫੇਰ ਨਹੀਂ ਤੂੰ ਮੁੜਿਆ।
ਅਸੀਂ ਬਾਬਾ ਵਲੌਗ ਤਾਂ ਨਹੀਂ ਬਣਾਏ, ਸਾਡੀ ਕੁੜੀ ਦਾ ਇੱਕ ਦਾ ਸਿਰ ਫਟ ਚਲਾ ਸੀ ਉਹ।
ਉਹ ਵਿਚਾਰੇ ਨੂੰ ਮਾਤਾ ਕਹਿੰਦੀ ਬਹਿ ਜਾ, ਬਾਬੇ ਕਿੱਥੇ, ਉਹ ਜਾਵੇ ਕਿੱਥੇ ਬੈਠਾ ਜਾ ਕੇ।
ਆ ਵੀ ਸਾਰੇ ਮੰਜੇ ਤੇ ਪਹਿਲੇ ਦੀ ਪਈ ਆਈ ਉਧਰ ਮੰਮੀ ਹੋਣੀ ਮੂੰਹ ਲਗਾਉਂਦੇ ਹੋਏ ਤੂੜੀ ਭਰਪੂਰ ਪੈ ਚੁੱਕੀ ਹੈ। ਮੰਮੀ ਹੋਣਾ ਤੇ ਦੱਸ ਸਹੀ ਤੂੰ ਕਿੱਥੇ ਚਾੜਨੀ? ਪਿਰਾਮਿਡ ਬਣਾ ਦੇਣੇ ਪਿਰਾਮਿਡ।
ਹੁਣ ਟਰੈਕਟਰ ਡਰਾਈਵ ਲੈਣੀ ਟਰੈਕਟਰ ਦੀ ਨਹੀਂ, ਚੱਲ ਤੂੜੀ ਤਾਂ ਕਰਦੇ ਹੁਣ। ਐ ਗੱਡੀ ਆਂਦੀ ਆ ਅੱਡੇ, ਮਾੜੀ ਮੋਟੀ ਗੱਲ ਥੋੜਾ ਸਾਡੇ ਬੰਦੇ ਗੁੱਸੇ ਨਾ ਹੋਣ ਕੰਮ ਵਾਲੇ।
ਕਹੇ ਨਾ ਤੂੰ ਗੱਡੀ ਗੱਡੀ ਲਵਾ ਲਈ ਦੀ ਸਿੱਧੀ। ਕਿਹਾ ਸੀ ਨਾ ਫੜੇ ਜਾਂਦੇ ਹੁੰਦੇ ਆ ਉਹ ਉਧਰ ਵੇਖ ਅੱਗੇ ਬੈਠੇ ਵੇ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਕੰਮਕਾਰ ਦੇ ਵਿੱਚ ਇੰਨਾ ਕੁ ਜ਼ਿਆਦਾ ਅਸੀਂ ਰੁੱਝੇ ਪਏ ਤੇ ਸਾਨੂੰ ਚੇਤਾ ਹੀ ਭੁੱਲ ਗਿਆ ਵਲੌਗ ਬਣਾਉਣ ਦਾ ਅਸਲ ਦੇ ਵਿੱਚ। ਤੇ ਅੱਜ ਹੁਣ ਚੱਲ ਕੱਲ ਅਸੀਂ ਘੱਟੋ ਘੱਟ ਵੀਹ ਪੱਚੀ ਟਰਾਲੀਆਂ ਬਣਾ ਲਈਆਂ ਤੂੜੀ ਦੀਆਂ, ਹਲੇ ਵੀਹ ਪੱਚੀ ਟਰਾਲੀਆਂ ਹੋਰ ਅਸੀਂ ਬਣਾਉਣੀਆਂ ਵਾ। ਤੇ ਅੱਜ ਸੋਚਿਆ ਕਿ ਐਨ ਟਾਈਮ ਤੇ ਮੈਂ ਤੇ ਗੱਗੂ ਨੇ ਸੋਚਿਆ ਕਿ ਅਸੀਂ ਵਲੌਗ ਵੀ ਬਣਾ ਲਈਏ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਵੇਖ ਲਓ ਮਿੱਤਰੋ, ਆਪਾਂ ਨਹਾ ਕੇ ਪੂਰੀਆਂ ਬਾਹਾਂ ਵਾਲੀ ਸ਼ਰਟ ਫੇਰ ਪਾ ਲਈ, ਕੱਲ ਵੀ ਪਾਈ ਹੋਈ ਸੀ।
ਹਾਂ
ਸੋ ਕੱਲ ਆਪਣੀਆਂ ਪੰਦਰਾਂ ਤੋਂ ਵੀਹ ਦੇ ਨੇੜੇ ਟਰਾਲੀਆਂ ਬਣ ਗਈਆਂ। ਬਾਈ ਲਾਈ ਜਾਂਦਾ ਵਾ, ਬਾਈ ਨੇ ਤੜਕੇ ਲਾਹ ਵੀ ਦਿੱਤੀ ਆ ਤੇ ਮਸ਼ੀਨ ਵਾਲੇ ਆਉਣ ਵਾਲੇ ਪਏ ਬਾਹਰ। ਸਵਰਾਜ ਮਗਰ ਟਰਾਲੀ ਪਾਈ ਹੋਈ ਆ।
ਹਾਂ
ਆ ਅਮਲੀ ਕਿੱਥੇ ਆ? ਕੋਈ ਅਮਲੀ ਉਮਲੀ ਨਹੀਂ ਹੈ।
ਕਹਿੰਦਾ ਇੱਕ ਕਹਿੰਦਾ ਨਹੀਂ ਨਹੀਂ, ਇੱਕ ਅਮਲੀ ਆਇਆ, ਕਹਿੰਦਾ ਮੈਨੂੰ ਗੇਜੇ ਨਾਲ ਭੇਜਿਆ ਦਿਹਾੜੀ ਕਰਨ ਨੂੰ। ਤੇ ਮੈਂ ਕਿਹਾ ਚੱਲ ਠੀਕ ਆ। ਤੇ ਮੈਂ ਕਹਿੰਦਾ ਕਿ ਭਾਊ ਕਹਿੰਦਾ ਦਿਹਾੜੀ ਪਹਿਲਾਂ ਪੁੱਛ ਇਹਨੂੰ ਕਿੰਨਾ ਲੈਦਾ। ਕਹਿੰਦਾ ਮੈਂ ਛੇ ਸੌ ਲੈਣੀ। ਮੈਂ ਕਿਹਾ ਸਾਡੇ ਤੇ ਦੂਜਾ ਪੰਜ ਸੌ ਦੇ ਬੰਦੇ ਲੱਗੇ, ਚੱਲ ਮੈਨੂੰ ਪੰਜ ਸੌ ਦੇ ਦਿਓ ਤੇ ਐਂ ਕਰੋ ਸੌ ਰੁਪਿਆ ਪਹਿਲਾਂ ਦਿਓ, ਹੁਣੇ ਮੈਂ ਜਾ ਕੇ ਡਿਊਟੀ ਲੈ ਕੇ ਆਵਾਂ। ਮੈਂ ਰਹਿਣ ਦੇ, ਫੇਰ ਨਹੀਂ ਤੂੰ ਮੁੜਿਆ।
ਕਿੰਨੇ ਗੇਜੇ ਕਿਹੜੇ ਨੇ
ਪਤਾ ਨਹੀਂ
ਹੈ? ਕਿਹੜੇ ਗੇਜੇ ਨੇ ਇਹਨੂੰ ਭੇਜਿਆ?
ਪਤਾ ਨਹੀਂ ਬੇੜੇ ਨੇ ਭੇਜਿਆ। ਤੇ ਚਲੋ ਹੁਣ ਆਪਾਂ ਲੈ ਕੇ ਆਉਣਾ ਸ਼ਹਿਰੋਂ ਸ਼ਿਕੰਜਾ।
ਤੇਲ ਪਾ ਲਾ ਡਰਮ ਚ ਕੱਢ ਕੇ ਪਹਿਲਾਂ ਵੀ।
ਡਰਮ ਚੋਂ ਪਹਿਲਾਂ ਤੇਲ ਪਾ ਲਈਏ ਟਰੈਕਟਰਾਂ 'ਚ।
ਆ ਬੜ ਸ਼ਹਿਰੋਂ ਹੀ ਪਵਾ ਲਿਆ ਸੀ। ਉਹ ਮਸ਼ੀਨ ਵਾਲਾ ਤੁਰਿਆ ਜਾਂਦਾ ਵਿਖਾ।
ਉਹ ਉਹ ਜਾਂਦਾ ਮਸ਼ੀਨ ਵਾਲਾ ਹੌਲੀ ਹੌਲੀ, ਉਹ ਵੇ, ਉਹ ਜਾਂਦਾ।
ਹਾਂ
ਇਹਨਾਂ ਨੇ ਸਾਡੀ ਤੂੜੀ ਬਣਾਉਣੀ ਆ।
ਬਣਾ।
ਆਹੋ,
ਹਾਂ,
ਤੇ ਉਹ ਜਿਹੜੀ ਆਪਣੇ ਪਿੱਛੇ ਲੇਡੀ ਤੁਸੀਂ ਕੰਮ ਕਰਦੇ ਦੇਖ ਸਕਦੇ ਹੋ, ਉਹ ਹੈਗੀ ਆ ਆਪਣੇ ਅਜੇ ਦੀ ਘਰ ਵਾਲੀ। ਕਿੱਥੇ ਗਿਆ ਅਜੇ? ਅਜੇ ਡੋਂ ਮੱਝਾਂ 'ਚ ਲੁੱਕ ਗਿਆ, ਮੱਝਾਂ 'ਚ।
ਉਹ ਵੇ, ਉਹ ਆ ਗਿਆ ਬਾਹਰ।
ਉਹ ਦੇਖ ਗਿਆ ਤੈਨੂੰ ਮੱਝਾਂ 'ਚ। ਇਹਦੀ ਘਰ ਵਾਲੀ। ਇਹ ਇੱਥੇ ਸ਼ਿਫਟ ਹੋ ਚੁੱਕੇ ਨੇ ਆਪਣੇ ਕੋਲ। ਜਿਹੜਾ ਇਹਨਾਂ ਦਾ ਰੂਮ ਬਣਾਇਆ ਸੀ, ਹਲੇ ਰੂਮ ਪੂਰਾ ਤਿਆਰ ਨਹੀਂ ਹੋਇਆ, ਪਰ ਹੁਣ ਤਿਆਰ ਕਰ ਦਾਂਗੇ ਥੋੜੇ ਦਿਨਾਂ 'ਚ। ਉਹਦਾ ਵੀ ਵਲੌਗ ਤੁਹਾਨੂੰ ਬਣਾ ਕੇ ਦਵਾਂਗੇ ਅਸੀਂ, ਕਿ ਨਹੀਂ ਓਏ?
ਹਾਂ, ਆ ਬਾਈ ਨੇ ਤਾਂ ਵੀਹਾਂ ਆ ਵੀਹਾਂ ਮਿੰਟਾਂ 'ਚ ਉਹ ਆ ਗਈ ਮੱਛੀ ਔਰ ਐਕਟਰ ਐਕਟਰ।
ਰਿਬਨ ਰੂਬਨ ਕਟਾਉਣਾ ਹੈ ਪੂਰਾ ਵਧੀਆ। ਮੱਛੀ ਔਰਤ ਛੋਟੀ ਦੀ ਐਕਟਰ।
ਅਸੀਂ ਬਾਬਾ ਵਲੌਗ ਤਾਂ ਨਹੀਂ ਬਣਾਏ, ਸਾਡੀ ਕੁੜੀ ਦਾ ਇੱਕ ਦਾ ਸਿਰ ਫਟ ਚਲਾ ਸੀ, ਉਹਦੇ ਅਕੋਰਡਿੰਗ ਮੈਸੇਜ ਕਰਦੀ ਹੁੰਦੀ ਸੀ ਆਦੀਆਂ ਭੈਣਾਂ ਭੈਣ ਭਰਾਵਾਂ ਨੂੰ, ਮੈਂ ਪਾਗਲ ਹੋਣ ਦੀ ਕਗਾਰ ਤੇ ਆ।
ਹਾਂ ਹਾਂ, ਇੱਕ ਸਾਡੀ ਕੁੜੀ ਦਾ ਨਾ ਮਾਈਗ੍ਰੇਨ ਜ਼ਿਆਦੀ ਹੋ ਗਈ ਇਹਨੂੰ ਤੇ ਇਹਦਾ ਸਿਰ ਦੁਖਣ ਲੱਗ ਪਿਆ, ਤੇ ਉਹਦੇ ਕਰਕੇ ਸਾਡਾ ਘੱਟੋ ਘੱਟ ਮਹੀਨਾ ਇੱਕ ਸਾਡੇ ਟੱਬਰ ਨੂੰ ਤੁਸੀਂ ਸਾਹਮਣੇ ਲਓ ਡਾਈਟ ਤੇ ਕਰਤਾ ਹੀ ਟੱਬਰ ਨੇ।
ਐਂ ਕਹਿੰਦੀ ਹੁੰਦੀ ਐਕਟਰ।
ਡਾਕਟਰਾਂ ਨੇ ਡਾਕਟਰਾਂ ਨੇ ਡਾਈਟ ਤੇ ਐ ਕਰਤਾ, ਉਹ ਕਹਿੰਦੇ ਤੁਸੀਂ ਜਮਾਂ ਵੀ ਰੌਲਾ ਨਹੀਂ ਪਾਉਣਾ ਘਰ ਦੇ ਵਿੱਚ। ਤੇ ਤੁਹਾਨੂੰ ਪਤਾ ਬੰਦਾ ਬਿਨਾਂ ਖਾਦੇ ਸਾਡਾ ਟੱਬਰ ਤਾਂ ਰਹਿ ਸਕਦਾ, ਪਰ ਰੌਲਾ ਪਾਏ ਬਿਨਾਂ ਨਹੀਂ ਰਹਿ ਸਕਦਾ। ਇਹ ਸਾਡੇ 'ਚ ਭਾਈ ਕਮੀ ਆ, ਕੀ ਕਰੀਏ ਹੁਣ ਅਸੀਂ?
ਹੁਣ ਪੈਣਾ ਇੱਥੇ ਜਦੋਂ
ਕੀ ਕਹਿੰਦੀ ਮੰਮੀ?
ਮੈਂ ਕੁਰਸੀਆਂ ਲੈਣ ਚੱਲਾਂ ਮਾਰ ਕੇ, ਮੰਜਾ ਬਹੁਤ ਪਿਆ ਵਾ ਇੱਥੇ, ਬਹਿ ਜਾਣ ਤਿੰਨ ਚਾਰ ਜਾਣੇ।
ਮੰਜਾ ਪਿਆ ਸੀ ਤਾਂ ਮੈਂ ਪੈਣਾ ਹੀ ਆ।
ਉਹ ਵਿਚਾਰੇ ਨੂੰ ਮਾਤਾ ਕਹਿੰਦੀ ਬਹਿ ਜਾ, ਬਾਬੇ ਕਿੱਥੇ, ਉਹ ਜਾਵੇ ਕਿੱਥੇ ਬੈਠਾ ਜਾ ਕੇ।
ਆ ਵੀ ਸਾਰੇ ਮੰਜੇ ਤੇ ਪਹਿਲੇ ਦੀ ਪਈ ਆ।
ਉਹ ਤਾਂ ਮੰਜਾ ਏਡਾ ਕ
ਆ ਵੇਖ ਕਿੰਨਾ ਮੰਜਾ ਖਾਲੀ ਆ,
ਕਿੰਨਾ
ਸਵਾਹ ਖਾਲੀ
ਇਹ ਤੇ
ਕੱਲ ਕਿੰਨਾ ਖਾਲੀ
ਮੰਜਾ ਲੈ
ਭਾਵੇਂ ਚਾਰ ਜਣੇ ਬਹਿ ਜਾਣ।
ਹੂੰ ਚਾਰ ਜਾਣੇ ਵੇਖੀ, ਉਹ ਵਿਚਾਰਾ ਉੱਥੇ ਬੈਠਾ ਸਾਈਡ ਤੇ ਜਾ ਕੇ।
ਚਾਰ
ਹਾਲੇ ਇਹ ਚ ਬੋਲ ਕੇ ਗੱਲ ਕਰ ਇਹਨਾਂ ਨਾਲ।
ਚਾਰ ਐਵੇਂ ਦੇ ਤਾਂ ਨਹੀਂ ਵਹਿੰਦੇ।
Hello hello.
Harjeet Kaur.
ਹਾਂ, ਦੱਸੋ, ਚਾਹ ਪੀਣੀ?
ਓਏ ਐਨਕ ਮੱਥੇ ਤੇ ਲਾਈ, ਮੱਥੇ ਨੂੰ ਘੱਟਾ ਚੜਦਾ ਵਾ, ਲੋਕੀ ਅੱਖਾਂ ਤੇ ਲਾਉਂਦੇ ਆ।
ਅੱਖਾਂ ਤੇ ਲਾ, ਮੱਥੇ ਤੇ ਲਾਈ, ਸਾਰਾ ਗੋਪਾਲ ਬਣਿਆ ਨਾ।
ਆਹੋ।
ਲਾ ਦੀ ਫੋਟੋ ਤੇਰੀ। ਹਾਂ, ਕਰ ਦਿੰਨੇ ਕੰਮ ਤੇਰਾ।
ਇਹਦਾ ਸਪੀਕਰ ਘੱਟ ਗਿਆ, ਬੈਠਾ ਪਹਿਲਾਂ ਨਾ ਬੈਠਾ ਹੋਇਆ।
ਪਹਿਲਾਂ ਹੀ ਪਹਿਲਾਂ ਤੇ ਬੈਠਾ ਕਰਨਾ ਕਰ।
ਸ਼ੁਰੂ ਤੋਂ ਹੀ।
ਫੀਮ ਖਾਣਾ ਨਾ ਫੀਮ ਤੂੰ।
ਮੈਂ ਇੱਕ ਦਿਨ ਪੁੱਛਿਆ ਬਾਈ ਵੀ,
ਇਹ ਕੱਲ ਵਾਲੀ ਚਾਹ ਭਾਲਦੇ, ਕੱਲ ਵਾਲੀ ਚਾਹ।
ਮੈਂ ਇੱਕ ਦਿਨ ਪੁੱਛਿਆ ਫੀਮ ਖਾਣਾ ਨਹੀਂ, ਕਹਿੰਦਾ ਪੱਕੇ ਸਪੀਕਰ ਆ ਮੇਰਾ ਮੇਰਾ ਤਾਂ।
ਲੈ ਵੀ ਹੁਣ ਲਾਉਣ ਲੱਗੇ ਆਪਾਂ ਸ਼ਿਕੰਜਾ। ਸ਼ਿਕੰਜਾ ਲਾ ਕੇ ਤੂੜੀ ਤਾਂ ਤਾਂ ਦੀ ਵਿਚਾਲੇ ਹੀ ਲਾਵਾਂਗੇ, ਟੈਨਸ਼ਨ ਨਾ ਲੈ ਭਾਊ। ਜਿੱਧਰ ਕਹਿਣ ਉੱਧਰ ਹੀ ਲਾ ਰਿਆਂ ਨੇ, ਗੱਲ ਹੀ ਕੋਈ ਨਹੀਂ ਯਾਰ। ਇੱਧਰ ਬਾਲਿਆਂ ਤੂੜੀ ਮਾਰੀ ਆ, ਉਧਰ ਮੰਮੀ ਹੋਣੀ ਮੂੰਹ ਟਿਕਾਉਂਦੇ ਹੋਏ ਤੂੜੀ ਭਰਪੂਰ ਪੈ ਚੁੱਕੀ ਹੈ ਮੰਮੀ ਹੋਣਾ ਤੇ। ਨਹੀਂ, ਹੁਣ ਨਹੀਂ ਨਿਕਲਣ ਦਿੰਦੇ। ਵੇਖ ਲੈ ਲੈ ਦੱਸ, ਇੱਜ਼ਤ ਹੀ ਕੋਈ ਨਹੀਂ ਗੀ ਤੇ ਵੇਖੀ ਥੱਲੇ ਆਉਣਾ ਕਿਤੇ। ਕਰ ਦਿੰਦੇ ਲੱਕੜ ਨਾਲ ਸਕੰਜਾ ਵੀ ਕਰ ਦਿੰਦੇ।
ਪਿੱਛੇ ਕਰ ਲੈ, ਪਿੱਛੇ ਕਰ।
ਵੇਖੀ ਚੱਲ, ਇੱਕ ਮਿੰਟ, ਇੱਕ ਮਿੰਟ ਵੇਖੀ ਚੱਲੋ। ਤੁਹਾਨੂੰ ਮੇਰਾ ਰਿਜ਼ਲਟ ਨਾ ਮਿਲਿਆ ਤਾਂ ਵੇਖੀ ਚੱਲੋ। ਉਹ ਸੱਚੇ ਹੀ ਉਹਨਾਂ ਨੂੰ ਪਤਾ ਸੀ ਇਹ ਕੋਈ ਨਾ ਕੋਈ ਗਲਤ ਕੰਮ ਕਰੇਗਾ। ਲੈ ਹੁਣ ਲਾਉਂਦੇ, ਵੇਖੀ ਹੁਣ ਟੌਪ ਦਾ ਕਰਾਂ ਕੰਮ।
ਜਾਂਦੇ ਹੁਣ ਚੁੱਕਦੇ ਚੁੱਕਦੇ
ਹੂੰ ਯਾਰ।
ਰੱਖ ਲੈ, ਰੱਖ ਲੈ।
ਹੁਣ ਜਾਂਦਾ ਦੱਸੀ ਚੱਲ ਬਾਹਰ ਜਾਊ ਕਿਵੇਂ ਨਾ, ਤੁਸੀਂ ਕਿਵੇਂ ਕਹਿ ਦੋ ਵੀ ਸਹੀ ਨਹੀਂ ਲਾਉਂਦੇ ਜੱਟ ਸਾਹਿਬ। ਜੱਟ ਸਾਹਿਬ ਸਿਰਾ ਕਰਾ ਦੇਣਗੇ, ਐਂਡ ਲਾ ਦੇਣਗੇ, ਦੁਨੀਆ ਤਬਾਹ ਕਰ ਦੇਣਗੇ। ਭੈਣ ਨੂੰ ਗੱਲਾਂ ਕੋਈ ਮਾੜਾ ਜਿਹਾ ਅੱਗੇ ਕਰਨੀ ਪੈਣੀ ਜੱਟ ਸਾਹਿਬ ਨੂੰ ਗੱਡੀ। ਓਏ ਆ ਧੱਕਾ ਮਾਰ ਕੇ ਇਹਨੂੰ ਸਾਈਡ ਤੇ ਕਰੋ। ਹਾਂ
ਟਾਇਰ ਲਾ ਦੋ, ਨਹੀਂ ਟਾਇਰ ਲਾ ਦੋ, ਟਾਇਰ ਲਾ ਦੇ ਨਹੀਂ ਤੇ
ਹੈਂ ਨਹੀਂ ਨਹੀਂ ਟਾਇਰ ਨਹੀਂ ਲੱਗਣਾ,
ਨਹੀਂ ਹੋਏ ਨਾ ਟਾਇਰ ਨਾਲ ਧੱਕੇ ਨਾਲ।
ਪਾੜ ਹੀ ਨਾ ਲਈਏ ਟਾਇਰ ਹੀ ਕਿਤੇ ਸਿਆਪੇ ਨੂੰ ਫੜੋ। ਚੱਲ ਚੱਲ ਤਾਂ ਜੱਟਾ, ਚੱਲ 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 ਚੱਲ। ਗਈ ਇਹ ਕੀ ਹੈ ਤੁਰਿਆ ਗਈ। ਦੱਸ ਸਹੀ ਤੂੰ ਕਿੱਥੇ ਚਾੜਨੀ? ਪਿਰਾਮਿਡ ਬਣਾ ਦੇਣੇ, ਪਿਰਾਮਿਡ ਐਂਡ ਲਾ ਦੇਣਾ ਐਂਡ ਹੀ। ਬਸ ਦੱਸ ਸਹੀ ਤੂੰ ਕਿੱਥੇ ਚਾਹੀਦੀ ਤੈਨੂੰ ਤੂੜੀ? ਗਈ ਗਈ ਗਈ
ਓਏ
ਗਈ
ਬਸ
ਉਹ ਗਈ ਤਾਂ ਨਹੀਂ ਆਉਂਦੀ।
ਤਾਂ ਚੱਕ, ਤਾਂ ਤਾਂ ਚੱਕ,
ਫੁੱਲ ਤਾਂ ਚੱਕਿਆ। ਉਹ ਉੱਚਾ ਬਾਹਲਾ, ਹੁਣ ਕੀ ਕਰੀਏ?
ਕੋਈ ਨਹੀਂ, ਆਉਂਦੇ ਆਉਂਦੇ ਆਉਂਦੇ।
ਓਏ ਉੱਚਾ ਬਾਹਲਾ ਕੋਈ ਨਹੀਂ, ਧੱਕ ਦੇ ਸਾਰੀ ਤਾਂ ਹੀ ਲੈ ਜਾਣੀ ਆਪਾਂ। ਬੈਠ ਹੋਏ ਬੈਠੇ ਆ ਬਸ।
ਡਾਕਟਰ ਆਇਆ ਸੀ ਵੇਲਾ ਤਲਜੀਤ।
ਡਾਕਟਰ ਆਇਆ ਸੀ ਸਾਡਾ,
ਹੁਣ ਟਰੈਕਟਰ ਡਰਾਈਵ ਲੈਣੀ ਟਰੈਕਟਰ ਦੀ ਨਹੀਂ, ਚੱਲ ਤੂੜੀ ਤਾਂ ਕਰਦੇ ਹੁਣ ਸਾਨੂੰ ਕੰਮ ਪੂਰਾ ਕੰਮ ਨਿਬੜ ਜੂ ਸਾਡਾ।
ਸਾਡਾ ਨਵੇੜਾ ਅਜੇ ਤੇ ਨਾਲੇ ਤੂੰ
ਮੈਂ ਕਿਹਾ ਬੰਦਾ ਭਾਲ ਕੀ ਆਵੇ।
ਹਾਂਜੀ
ਯਾਰ ਬੱਦਲ ਵੇਲਾ, ਕੈਨੇਡਾ ਦੇ ਬੱਦਲਾਂ ਨੂੰ ਵੀ ਮਾਤ ਪਾਉਂਦੇ ਆ ਆਪਣੇ ਇੱਥੋਂ ਵਾਲੇ।
ਹਾਂ
ਸਨਵਰਾ ਗੱਲ ਕੀ ਹੈ?
ਬੱਦਲ ਤਾਂ ਇੱਕ ਹੀ ਆ ਉੱਥੇ ਵੀ ਇੱਥੇ ਵੀ ਇੱਕੇ ਬੱਦਲ ਜਾਂਦੇ ਉੱਥੇ।
ਨਹੀਂ ਵਿਆਹ ਗੱਲ ਕੀ ਹੈ? ਸਫਾਈ ਕੀ ਚੱਕਰ? ਨੇਚਰ ਬਹੁਤ ਘੈਂਟ ਹੋ ਗਿਆ ਨਾ।
ਨਹੀਂ ਨਹੀਂ ਤੁਹਾਡੇ ਆ ਲਹਿਰਾ ਬੇਟ ਕੱਢਣੇ ਕੱਲ ਨੂੰ ਦੋ ਕਿੱਲੇ।
ਆਹ ਦਰਖਤ ਵਾਲੇ ਲਾਏ ਨਾ ਆਪਾਂ ਉੱਥੇ, ਤਾਂ ਕਰਕੇ ਉੱਥੇ ਤੋਂ ਬੱਦਲ ਬਣਿਆ।
ਹਾਂ ਐਰਕੀ ਨਾਲੇ ਬੂਟੇ ਲਾਏ ਬਹੁਤ ਆ
ਉਹ ਟਰੈ ਸਰਪੰਚ ਨਹੀਂ
ਆਪਾਂ ਕਿੰਨੇ ਲਾਏ ਆਪਣਾ।
ਬਾਈ, ਬਚ ਜਾਣਗੇ ਲੋਕ ਜੇ ਬੂਟੇ ਲਾ ਲੈਣਗੇ, ਵਾਤਾਵਰਨ ਸਾਫ਼ ਕਰ ਲੈਣਗੇ ਤੇ ਨਹੀਂ ਤਾਂ ਔਖਾ ਕੰਮ।
ਉਹਦੇ ਵੀ ਕੱਢਣੇ ਦੋ ਕਿੱਲੇ ਕੱਲ ਨੂੰ ਤੜਕੇ ਆਣ ਕੇ।
ਹਾਂ, ਕੱਲ ਨੂੰ ਦੁਪਹਿਰੋਂ ਬਾਅਦ ਤੁਹਾਡੇ ਚੱਲ ਪੈਣੀ।
ਇਹ ਨਹੀਂ ਲਾਉਣੇ ਨਹੀਂ ਜ਼ਰੂਰੀ ਬਾਈ, ਪਾਲੋ ਵੀ ਦਰਖਤਾਂ ਨੂੰ ਪਾਣੀ ਪਾਓ।
ਹੂੰ, ਪਾਲੋ ਵੀ ਪਾਲੋ ਵੀ।
ਲਾ ਤਾਂ ਹਰੇਕ ਲਾ ਤਾਂ ਬਹੁਤ ਦਿੰਦੇ ਲੋਕੀ ਪਤਾ।
ਆ ਵੇਲਾ ਆਪਣੇ ਰੀਸੋ ਰੀਸ ਆਪਾਂ ਆਹ ਆਪਣੀ ਵਾਲੀ ਮੱਥੇ ਤੇ ਲਾ ਦੇਣਾ ਬੂਟੇ
ਮੈਂ ਕੱਲ ਵੇਖੀ ਲੋਕੀ, ਮੈਂ ਵੀਡੀਓ ਵੇਖੀ ਲੋਕੀ,
ਸਹੀ ਆ,
ਤੇ ਫਿਰਨੀ ਫਿਰਨੀ ਸਾਰੇ ਬੂਟੇ ਭਰ ਗਏ ਯਾਰ ਕੇ।
ਮੈਂ ਇੱਕ ਵੀਡੀਓ ਵੇਖੀ ਲੋਕੀ ਦਰਖਤ ਸੌ ਸੌ ਦੋ ਦੋ ਪੰਜ ਸੌ ਲਾ ਦਿੰਦੇ ਬਾਈ, ਪਾਣੀ ਇੱਕ ਨਹੀਂ ਪਹੁੰਚ ਜਾਂਦਾ।
ਬਸ ਖਿੱਚੀ ਜਾਣਾ ਕੱਲ ਨੂੰ।
ਹਾਂ,
ਹੁਣ ਆਪਾਂ ਪਹਿਲਾਂ ਪਾਣੀ ਕਿੰਨਾ ਪਾਇਆ ਟੈਂਕੀ ਲੈ ਕੇ, ਸਰਕਾਰੀ ਟੈਂਕੀ ਹੁੰਦੀ ਆ।
ਉਹ ਡਾਕਟਰ ਨੂੰ ਫੋਨ ਆ ਗਿਆ,
ਓਕੇ।
ਡਾਕਟਰ ਸਮਾਨ ਇੱਥੇ ਰਖਾਇਆ ਵੇਖੀ, ਹੋਟਲ ਇੱਥੇ ਲਗਾ ਕੇ ਕੁੜੀ ਟਰੈਕਟਰ ਤੇ ਪਾਇਆ ਇਹਨੂੰ।
ਉਹ ਟਰੈਕਟਰ ਤੇ ਚੜਾ ਤਾ ਗਿਆ। ਚੱਲ
ਕੱਲ ਨੂੰ ਪਹਿਲਾਂ ਆਪਾਂ ਤੜਕੇ ਜਾਣਾ ਝੰਡੇ ਬੱਗੇ ਮੱਕੀ ਬੀਜਣ, ਉਦੋਂ ਬਾਅਦ ਲਹਿਰਾ ਬੇਟ ਬੀਜਣੇ ਆ, ਫਿਰ ਉਦੋਂ ਬਾਅਦ ਗਾਂਹ ਇੱਧਰ ਮੱਖੂਵਾਲ ਬੀਜੀ ਚੱਲਾਂਗੇ, ਫੇਰ ਮੁੜਾਂਗੇ ਵਾਪਸ।
ਹਾਂ,
ਲੱਲੇ ਭੂ
ਹੋਰ
ਤੇ ਮੈਂ ਉਹ ਦੂਜਾ ਉਹ ਕੁੜੀ ਡਕੈਥਲਨ ਵਾਲਾ ਕੈਂਪ ਮੰਗਾ ਲਾਂ, ਫਿਰ ਉੱਥੇ ਹੀ ਲਾ ਲਿਆ ਕਰਾਂ ਤੰਬੂ ਤੂੰ।
ਝਾਟਾ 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 ਤਨ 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 ਅੰਮ੍ਰਿਤਸਰ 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 ਅੰਮ੍ਰਿਤਸਰ।
ਹੇ ਆ ਗਏ।
ਮੌਸਮ ਸਹੀ ਹੋ ਗਿਆ ਏ। ਆਵਾਕਾਡੋ ਸ਼ੇਕ ਆ,
ਉਹ ਮਾੜਾ ਜਿਹਾ ਬੱਦਲ ਸੂਰ, ਮਾੜਾ
ਮੋਟੇ ਜਾ
ਆਵਾਕਾਡੋ ਸ਼ੇਕ
ਜਿਹਾ ਬੱਦਲ।
ਜੀਪ ਲੈ ਕੇ ਜਾ, ਤਰਪਾਲ ਲੈ ਗਿਆ, ਮਿਣ ਕੇ ਕਿੰਨਾ ਚਾਹੀਦਾ ਵਾ।
ਹਲੇ ਆਵਾਕਾਡੋ ਅੱਜ ਹੈ ਉੱਧਰ ਦਾ ਵੇਲਾ।
ਚੱਲ
ਮੋਟਾ ਨਾ ਲਈ, ਲੈਵਲ ਠੀਕ ਹੀ ਲਈ ਤਰਪਾਲ, ਐਡਾ ਲਈ ਲੋੜ।
ਨਾਰਮਲ ਹੀ ਲਿਆਵਾਂਗੇ।
ਆਵਾਕਾਡੋ ਅੱਜ ਆ ਵੇ ਅੱਜ।
ਡਾਕਟਰ ਸਾਂਝਾ,
ਉਹ ਮਗਰ ਆਉਂਦਾ ਤਾਂ ਛੱਡ ਕੇ ਆਉਂਦਾ ਹੈ।
ਡਾਕਟਰ ਸਾਂਝਾ ਬੰਦਾ, ਡਾਕਟਰ ਵਿਜੀਤ ਤੂੜੀ ਨਹੀਂ ਬੰਨੀ ਡਾਕਟਰ ਦੀ, ਡਾਕਟਰ ਦੀ ਤੂੜੀ ਕੋਈ ਨਹੀਂ ਬੰਨੀ।
ਉਹ ਭਰਾਵਾ, ਮੇਰੀ ਤੂੜੀ ਵਾਲਾ ਟਰੈਕਟਰ ਆਇਆ ਹੋਇਆ।
ਉਹ ਆ ਗਿਆ ਮਗਰ, ਉਹ ਮਗਰ, ਉਹ ਮਗਰ ਆ ਗਿਆ।
ਇੱਕ ਮਿੰਟ ਬਈ, ਇੰਨਾ ਤੋਂ ਦੱਸ ਯੋਗ ਬਣਦਾ ਗਾੜੀ ਹੋ ਉਹ ਬਣਾਉਣਾ ਉਹ ਦੋ ਮਿੰਟ ਖੜੀ ਯਾਰ, ਲੱਤ ਆ ਮੋਟੇ।
ਤੂੰ ਗਾੜੀ ਹੋਗਾ ਛੱਡ ਗਿਆ।
ਚੰਗਾ ਕੰਮ ਪਹਿਲਾਂ ਤੂੜੀ ਤੇ ਤੁਸੀਂ ਲਾ ਲਿਆ, ਹੁਣ ਛੱਡ ਕੇ ਆਉਣਾ ਇਹਨੂੰ।
ਧੱਕਾ ਆ ਧੱਕਾ ਕਰੀ ਜਾਂਦੇ ਆ।
ਹੈ
ਆਹ ਧੱਕਾ ਕਰੀ ਜਾਂਦੇ ਆ।
ਇਹਨੇ ਵਿੱਚ ਹੀ ਰਹਿਣਾ ਮੈਂ।
ਨਾ ਇੱਥੇ ਹੀ ਆ, ਦੋ ਮਿੰਟਾਂ 'ਚ ਆ ਗਏ ਆ।
ਉਹ ਧਰਮਕੋਟ ਚੱਲਿਆ ਓਏ, ਆ ਲੈ ਜੀ ਬੰਦਾ ਯਾਰ, ਧੰਨਵਾਦ ਤੇਰਾ।
ਉਹ ਰੁਕ ਜੀ, ਰੁਕ ਜੀ।
ਚੱਲ ਬਚ ਗਿਆ, ਬਚ ਗਿਆ, ਬਚ ਗਿਆ। ਡਾਕਟਰ ਨੂੰ ਧੱਕੇ ਨਾਲ ਲੈ ਚੱਲੇ
ਲੈ ਜਾ ਲੈ ਜਾ, ਛੱਡ ਆ ਬੰਦੇ ਨੂੰ ਯਾਰ।
ਹੁਣ ਉਹਨੂੰ ਕਹੀ ਜਾਂਦਾ ਧੱਕੇ ਨਾਲ ਲੈ ਚੱਲ, ਬਚ ਗਿਆ।
ਜਾਨ ਬੱਜੀ ਦੀ।
ਲਾਲ ਵੀ ਲਾ ਦੇ ਕਾਫੀ।
ਨਹੀਂ ਐਵੇਂ ਮਾਰੀ ਜਾਂਦਾ, ਲਾਲ ਵੀ ਲਾ ਦੇ, ਇੰਨੀ ਕਿੰਨੇ ਪੀਣੀ ਆ? ਉਹ ਨਹੀਂ ਮਾਰਦਾ ਭਕਾਈ, ਇੱਕ ਬਹੁਤ ਆ ਵਾ, ਨੀਲੀ ਲਾਲੀ ਬਹੁਤ ਆ।
ਬਰਫ ਹੈਗੀ, ਬਰਫ ਆਇਆ ਥੋੜੀ ਵਿੱਚ,
ਆ ਕਰੀ ਸਾਈਡ ਤੇ ਮਾੜਾ ਜਿਹਾ, ਟਰੈਕਟਰ ਕੱਢਣਾ। ਕਿਉਂ ਵੀ ਕਹੇ ਨਾ ਤੂੰ ਗੱਡੀ ਗੱਡੀ ਲਵਾ ਲਈ ਦੀ ਸਿੱਧੀ
ਥੋੜੀ ਬਰਫ ਵਾਲਾ ਵਿੱਚ ਐ ਗੱਡੀ ਆਉਂਦੀ ਆ ਅੱਡੇ, ਮਾੜੀ ਮੋਟੀ ਗੱਲ ਥੋੜਾ। ਸਾਡੇ ਬੰਦੇ ਗੁੱਸੇ ਨਾ ਹੋਣ ਕੰਮ ਵਾਲੇ।
ਆ, ਤੁਹਾਡੇ ਲਈ ਸਟਿੰਗ ਲਵਾ ਲਈ ਆ। ਬਾ ਪੀਣੀ ਆ ਤੇ ਤੁਸੀਂ એનર્ਜੀ ਕੱਢੀ ਜਾਣੀ, ਅੱਜ ਰੁਕਣਾ ਨਹੀਂ ਤੁਸੀਂ ਸ਼ਾਮਾਂ ਤਾਈਂ।
ਜ਼ਬਾਨ ਲਾਲ ਹੋਵੇ ਲਾਲ, ਸਵੇਰ ਨੂੰ ਸਵੇਰ ਨੂੰ ਫਰੈਸ਼ ਹੋਣ ਜਾ, ਨੀਲੀ ਨੀਲੀ ਨਿਕਲੇ,
ਨਹੀਂ, ਇਹਦੇ ਨਾਲ ਨੀਲੀ ਹੋਣੀ, ਨੀਲੀ ਹੀ ਹੋਵੇ। ਆਹ ਪਤਾ ਨਹੀਂ ਕਰੇ ਜ਼ਹਿਰ ਜ਼ੂਰ ਚੜ ਗਿਆ ਇਹਨਾਂ ਕਹਾ ਸਵੇਰ ਨੂੰ ਕਿਤੇ ਜ਼ਹਿਰ ਚੜ ਗਿਆ ਸੀ ਮੇਲੀ ਤੇ ਜਦੋਂ ਕੈਂਚੀ ਵੱਢਣ ਦੀ ਟਾਈਮ ਆਈ, ਕੈਂਚੀ ਫੇਰ ਗਵਾ ਲਈ ਜੇ ਕਿ ਲੱਭ ਗਈ।
ਸਵੇਰ ਨੂੰ ਨੀਲੀ ਨਿਕਲੇ।
ਵੇਖੀ ਭਾਊ ਦੀਆਂ ਉਂਗਲਾਂ ਨਾ ਲਾ ਦੀ ਕਿਤੇ ਨਾਲ। ਮੈਂ ਖਾਲਸਾ ਜੀ, ਤੈਨੂੰ ਲੱਗਦਾ ਵੀ ਤਰਪੈਲ ਪਾ ਦੇਣਗੇ ਤੇ ਕਿਵੇਂ ਤੈਨੂੰ ਕੀ ਲੱਗਦਾ, ਤਰਪੈਲ ਕਾਰਗਰ ਰਹੇਗੀ ਕਿ ਨਹੀਂ? ਹੈ ਚਲੋ ਕੁੱਤਿਆਂ ਤੋਂ ਹੀ ਵਿਚਾਰ ਰੱਖਣਾ ਪੈਣਾ ਬਸ, ਬਾਕੀ ਤਰਪੈਲ ਕਾਰਗਰ ਹੀ ਕਾਰਗਰ। ਹਾਂ ਹਾਂ, ਇਹ ਆਓ ਚੱਕ, ਐਂ ਕਰ ਇੱਧਰ ਨੂੰ ਰਿੜ ਜਾ। ਉਹ ਜਿਵੇਂ ਉਹ ਓਏ ਇੱਧਰ ਭਾਊ ਕੀ ਕਰੀ ਜਾਂਦਾ? ਓ ਵਿਚਾਲੇ ਵਿਚਾਲੇ, ਦੋ ਚੱਠਿਆਂ ਦੇ ਵਿਚਾਲੇ।
ਪਾਉ ਇਹ ਰੋਲ ਕਰਨਾ ਪੈਣਾ, ਗੋਲ ਘਮਾਉਣਾ ਪੈਣਾ ਇਹਦੇ ਨਾਲ। ਉਹ ਜਾ ਭਾਊ ਜਿੰਦਰ ਨੂੰ ਇੱਟਾਂ ਫੜਾ ਤਾਂ। ਸਲਾਈ ਨਾ ਕਰ, ਬੋਰੀ ਨਾ ਸੱਟੀ। ਓਏ ਇੱਕ ਜਣਾ ਪਹਿਲਾਂ ਥੱਲੇ ਉਤਰ। ਉਹ ਨਾ ਬੋਰੀ ਲੈ, ਉਹ ਚੱਕ ਬੋਰੀ ਉਵੇਂ ਹੀ ਸੱਟਤੀ। ਖੜ ਜਾ, ਤੂੜੀ ਜੀ ਬੋਰੀ ਸੱਟੀ ਜਾਂਦੇ ਆ। ਥੱਲੇ ਉਤਰੋ। ਐਨਾ ਕਿੰਨਾ ਕਿ ਨੀਵਾਂ, ਦੋ ਟਰਾਲੀਆਂ ਹੋਰ ਪਾ ਦਈਏ ਤੂੜੀ ਦੀਆਂ ਉੱਤੇ। ਫੜੇ ਗਏ ਵੇਖ ਲੈ, ਕਿਆ ਇਹਨਾਂ ਫੜੇ ਜਾਂਦੇ ਹੁੰਦੇ ਆ। ਉਹ ਉਧਰ ਵੇਖ, ਅੱਗੇ ਬੈਠੇ ਵੇਖ, ਅੱਗੇ ਸਾਹਮਣੇ ਵੇਖ, ਇਹਨਾਂ ਨੂੰ ਜਮਾ ਪਤਾ ਨਹੀਂ ਵੀ ਮਗਰ ਆ ਕੇ ਵੇਖ ਖਲੋਤੇ ਆ। ਵੇਖ ਲੈ ਮੈਂਗੋ, ਵੇਖ ਦੋਵੇਂ ਜਾਣੇ ਕਿਵੇਂ ਸਿਰ ਜੋੜ ਕੇ ਜਾਈ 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 ਮੜਾ ਉੱਤਰ ਕੇ।
ਸ਼ੀਸ਼ਾ ਠਾਂ ਕਰ ਖਾਂ।
ਨਹੀਂ ਨਹੀਂ ਉੱਤਰ ਕੇ ਜਾਈ ਮੜਾ ਜਾ ਨਾਲ। ਇੱਥੇ ਕੀ ਇਹਨੂੰ ਕਿ ਮੈਂਗੋ ਪੀਂਦਾ ਤੁਸੀਂ ਕਰੀ ਆ ਗੱਲ ਜੀ ਵਧੀਆ। ਲੈ ਕੋਈ ਭੋਰਾ ਪਰਵਾਹ ਨਹੀਂ ਵੀਰ ਉਹਨਾਂ ਨੂੰ। ਮਾਤਾ ਹੁਣ ਡਾਈਆਂ ਮਾਰਦੇ ਜਾਂਦੇ ਪਏ ਹੌਲੀ ਹੌਲੀ। ਕੋਈ ਪਰਵਾਹ ਨਹੀਂ ਵੀਰਾਂ ਨੂੰ, ਕੋਈ ਪਰਵਾਹ ਨਹੀਂ ਭੋਰਾ। ਏ ਏ ਏ ਏ ਏ ਓਏ ਗੜੀ ਏ ਕੋਲ ਬੈਠੇ ਵੇਲਾ ਦੱਸਾਂ ਹੁਣ ਮਗਰ ਵੇਖ ਲਓ ਦੀ। ਆਹੋ ਲੈ ਠੀਕ ਹੈ ਵੇਲਾ। ਤੇ ਫਿਰ ਘੱਟ ਆ ਕਿਸੇ ਨੂੰ ਕਿਉਂ ਦੇ ਰਬੜੀ ਤੇ ਲੇਵੜਾ ਦਿੱਤਾ ਕਿ ਨਹੀਂ? ਹੁਣ ਵਟੇ ਤੇ ਬੜਾ ਚੜੀ ਹੁੰਦੀ ਵੇਖ ਕਿਉਂ
ਕੀ ਕਰਾਂ, ਮੈਨੂੰ ਸਾਹ ਚੜਿਆ ਕਿੰਨਾ, ਮੈਂ ਤੁਰ ਕੇ ਆਈ।
ਸਾਹ ਚੜਿਆ, ਤੂੰ ਤੁਰ ਕੇ ਕੀ ਆਈ ਆ ਦੱਸ? ਤੇ ਤੂੰ ਰਬੜੀ ਤੇ ਰਬੜੀ ਤੇਰੀ ਸਾਹ ਨਾ ਸੈੱਟ ਹੋਣੀ ਸੀ ਦੱਸ।
ਸਾਰਾ ਬਾਜ਼ਾਰ ਮੈਂ ਤੁਰ ਕੇ ਆ ਗਈ ਹਾਂ।
ਤੇ ਲਓ ਵੀ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਤੂੜੀ ਦਾ ਕੁੱਪ ਤੁਸੀਂ ਵੇਖ ਸਕਦੇ ਆ ਸਾਡਾ ਬਣ ਚੁੱਕਾ ਏ। ਇੱਕ ਵਾਰੀ ਆਰਜੀ ਤੌਰ ਤੇ ਐਂ ਰੱਖ ਲਿਆ ਇਹਨੂੰ, ਤੇ ਇਹਦੇ 'ਚ ਹੋਰ ਤੂੜੀ ਦੀਆਂ ਟਰਾਲੀਆਂ ਪਾ ਕੇ ਤੇ ਫਿਰ ਇਹਨੂੰ ਵੱਡਾ ਕਰ ਦਾਂਗੇ। ਫਿਰ ਇਹਨੂੰ ਘੱਟੋ ਘੱਟ ਕਰ ਦਿਆਂਗੇ ਸੌ ਟਰਾਲੀ ਦਾ। ਹੁਣ ਇਹ ਹੈਗਾ ਵੀਹ ਬਾਈ ਟਰਾਲੀਆਂ ਦਾ। ਯੈਸ, ਚਲੋ ਮਿਲਦੇ ਹਾਂ, ਬਾਏ ਬਾਏ।